ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮੈਂ ਕਹਾਂਗਾ ਸੂਝਵਾਨ ਵੀ ਪਰੇ ਤੋਂ ਪਰੇ ਆ, ਮੂਰਖ ਲੋਕੀ ਵੀ ਪਰੇ ਤੋਂ ਪਰੇ।
ਜੀ। ਪਰੇ ਤੋਂ, ਕਿਉਂਕਿ ਗੱਲ ਇਹ ਹੋ ਹਾਂਜੀ।
ਤੁਸੀਂ ਵੀ ਵੀਡੀਓ ਦੇਖੀਆਂ, ਮੈਂ ਵੀ ਦੇਖੀਆਂ, ਜਵਾਕੜੇ ਜਿਹੜੇ ਆ ਸਿਰ ਤੇ ਦਮਾਲਾ ਸਜਾਇਆ, ਪਰ ਉਹ ਜਿਹੜੀਆਂ ਟੋਪੀਆਂ
ਹਾਂਜੀ।
ਬਾਬਾ ਜੀ, ਤੁਸੀਂ ਆਪ ਸਰਦਾਰ, ਤੁਸੀਂ ਆਪ ਸੋਚੋ।
ਹਨਾ, ਪਰ ਉਹ ਜਿਹੜਾ ਗਾਣਾ ਗਾਉਣਾ ਜਾਂ ਜਿਵੇਂ ਹੁਣ ਜੱਸੀ ਦੇ ਵਾਸਤੇ ਕਿੰਤੂ ਪਰੰਤੂ ਕਰਨਾ, ਮੈਨੂੰ ਤਾਂ ਨਹੀਂ ਚੰਗਾ ਲੱਗੇ।
ਨਹੀਂ, ਉਹ ਉਹ ਪਤਾ ਨਹੀਂ ਉਹ ਜਥੇਦਾਰ ਸਾਹਿਬ ਉਹਨਾਂ ਨੂੰ।
ਹੂੰ
ਜਥੇਦਾਰ ਸਾਹਿਬ ਨੂੰ ਤੇ ਆਪਾਂ ਮਾੜਾ ਚੰਗਾ ਕਹਿਣਾ ਹੀ ਨਹੀਂ, ਕਿਉਂਕਿ ਆਪਾਂ ਆਪਣੇ ਘਰ 'ਚ ਲੜਾਈ ਨਹੀਂ ਪਾਉਣੀ। ਤਾਂ ਜਿਹੜੇ ਵੈਰੀ ਪਹਿਲਾਂ ਹੀ ਅੱਖਾਂ ਟੱਡ ਕੇ ਬੈਠੇ ਹੋਏ ਆ, ਡੇਰਿਆਂ ਵਾਲੇ, ਕਬਰਾਂ ਵਾਲੇ, ਇੱਧਰ ਉੱਧਰ ਸਾਰੇ ਜਿਹੜੇ ਜਿਹੜੇ ਲੋਕ ਚਾਹੁੰਦੇ।
R P D twenty four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਇੱਕ ਵਾਰੀ ਫਿਰ welcome, ਜੀ ਆਇਆਂ ਨੂੰ। ਤੇ ਅੱਜ ਟਾਕ ਵਿਦ ਸੋਢੀ ਦੇ ਵਿੱਚ ਮੇਰਾ ਸਾਥ ਦੇਣਗੇ ਹਮੇਸ਼ਾ ਦੀ ਤਰ੍ਹਾਂ ਮੇਰੇ ਟੀਮ ਮੈਂਬਰ ਅਜੀਜ਼ ਦੋਸਤ ਗੁਰਜੀਤ ਮਹਲ। ਮਾਲ ਸਾਹਿਬ, welcome, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਭਾਜੀ, R P D twenty four ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੁਰਜੀਤ। ਕਿਸੇ ਨਾ ਕਿਸੇ ਵਿਸ਼ੇ ਤੇ ਆਪਾਂ ਗੱਲ ਕਰੀਦੀ ਆ, ਕੁਝ ਕੁ ਵਿਸ਼ੇ ਕਈ ਵਾਰੀ ਇਦਾਂ ਹੁੰਦੇ, ਕਈ ਵਾਰੀ ਸੋਚੀਦਾ ਯਾਰ ਗੱਲ ਕਰੀਏ ਨਾ ਕਰੀਏ, ਬੰਦਾ ਦੁਬਿਧਾ ਜੀ ਦੇ ਵਿੱਚ ਫਸ ਜਾਂਦਾ।
ਜੀ ਜੀ। ਕਿਉਂਕਿ ਗੱਲ ਤਾਂ ਕੋਈ ਵੀ ਭਾਜੀ ਅਸੀਂ ਆਪ ਜਦੋਂ ਉਸ ਚੀਜ਼ ਨੂੰ ਮਹਿਸੂਸ ਕਰਦੇ ਆ ਨਾ, ਗੱਲ ਉਸ ਵਿਸ਼ੇ ਤੇ ਕਰਦੇ ਪੇਨ ਹੁੰਦੀ
ਹੂੰ ਪਰ ਪੇਨ ਜ਼ਰੂਰ ਹੁੰਦੀ ਆ ਵੀ ਆ ਯਾਰ ਜਿਹੜੀ ਚੀਜ਼ ਹੋ ਰਹੀ ਗਲਤ ਹੋ ਰਹੀ ਆ, ਪਰ ਫਿਰ ਦੂਸਰੇ ਪਾਸੇ ਪਤਾ ਨਹੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮੈਂ ਕਹਾਂਗਾ ਸੂਝਵਾਨ ਵੀ ਪਰੇ ਤੋਂ ਪਰੇ ਆ, ਮੂਰਖ ਲੋਕੀ ਵੀ ਪਰੇ ਤੋਂ ਪਰੇ।
ਜੀ। ਪਰੇ ਤੋਂ ਪਰੇ। ਕਿਉਂਕਿ ਗੱਲ ਇਹ ਹੋ ਜਾਂਦੀ ਹੈ ਜਦੋਂ ਅਸੀਂ ਮੰਨ ਲਓ ਅਸੀਂ ਕਹਿ ਲਈਏ ਵੀ ਕੇਸ ਕਟਾਏ ਹੋਏ ਆ ਜਾਂ ਕਿੱਦਾਂ, ਜਦੋਂ ਅਸੀਂ ਧਾਰਮਿਕ ਗੱਲ ਕਰਦੇ ਆ, ਫਿਰ ਜਿਹੜੇ ਉਹ ਹੈਗੇ ਉਹਨਾਂ ਦੇ ਪੈਰੋਕਾਰ ਫਿਰ ਉੱਠ ਕੇ ਖੜ੍ਹੇ ਹੋ ਜਾਂਦੇ, ਤੁਸੀਂ ਗੱਲ ਨਹੀਂ ਕਰ ਸਕਦੇ, ਫਿਰ ਇਹ ਗੱਲ ਹੋ ਜਾਂਦੀ ਹੈ।
ਹੂੰ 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 ਹੂੰ
ਜੇ ਗੱਲ ਤਾਂ ਇਹ ਹੁੰਦੀ ਹੈ ਵੀ ਜਦੋਂ ਐਜ਼ ਏ ਸਿੱਖ ਅਸੀਂ ਕੋਈ ਵੀ ਆਪਣੀ ਗੱਲ ਕਰਦੇ ਹਾਂ, ਦਰਦ ਕਰਕੇ ਕੋਈ ਗੱਲ ਕਰਦਾ ਹੈ, ਜਾਂ ਜਿਸ ਚੀਜ਼ ਨੂੰ ਅਸੀਂ ਵੱਧ ਮੰਨਦੇ ਹਾਂ, ਚਾਹੇ ਗੁਰਦੁਆਰਾ ਸਾਹਿਬ ਜਾਂਦੇ ਜਾਂ ਧਾਰਮਿਕ ਸਥਾਨਾਂ 'ਤੇ ਕਿਤੇ ਵੀ ਜਾਂਦੇ ਹਾਂ, ਅਤੇ ਜਿਹੜੇ ਸਾਡੇ ਜੋ ਸਾਡੇ ਅੰਦਰ ਅਸੀਂ ਮਹਿਸੂਸ ਕਰਦੇ ਹਾਂ ਉਹਨੂੰ ਲੈ ਕੇ ਜਾਂਦੇ ਹਾਂ ਨਾ।
ਹੂੰ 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 ਹੂੰ
ਸੋ ਜਿੱਦਾਂ ਹੁਣ ਆਪਣੀ ਗੱਲਬਾਤ ਦਾ ਵੀ ਅੱਜ ਆਪਾਂ ਵਿਸ਼ਾ ਇਹੀ ਕਰਨ ਲੱਗੇ ਹਾਂ ਵੀ ਵੀ ਜਿਹੜਾ ਜੋ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ, ਹੈ ਨਾ, ਬੇਸ਼ੱਕ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਤੇ ਸਾਰੇ ਉਸ ਚੀਜ਼ ਨੂੰ ਸ਼ਰਧਾ ਦੇ ਨਾਲ ਮਨਾ ਰਹੇ ਆ, ਬੇਸ਼ੱਕ ਵਿਦੇਸ਼ਾਂ 'ਚ ਵੀ ਆ, ਚਾਹੇ ਇੰਡੀਆ ਵੀ ਆਪਾਂ ਗੱਲ ਕਰੀਏ, ਪਿੰਡ ਪਿੰਡ ਲੰਗਰ ਲੱਗ ਰਹੇ ਆ, ਜਾਂ ਉੱਥੇ ਜਾ ਕੇ ਚਮਕੌਰ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਸਾਰੇ ਹੈ ਨਾ ਉਹ ਹੋ ਰਿਹਾ।
ਹੂੰ ਜੀ। ਹੂੰ ਹਾਂਜੀ। ਹੂੰ ਹੂੰ ਪਿੰਡ ਪਿੰਡ ਹਾਂਜੀ। ਹੂੰ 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 ਹੂੰ
ਅਤੇ ਪਰ ਉਹ ਜਿੱਦਾਂ ਤੁਸੀਂ ਗੱਲ ਕੀਤੀ ਵੀ ਗੱਲ ਕਰਨ ਦੇ ਲਈ ਗੱਲ ਕੀਤੀ ਹੋਰ ਪਾਸੇ ਨੂੰ, ਪਰ ਉਹ ਹੋ ਜਾਂਦੀ ਹੋਰ ਪਾਸੇ ਨੂੰ, ਨਾ ਚੱਲ ਜਾਂਦੀ ਹੈ।
ਹੂੰ ਕਈ ਵਾਰੀ ਇਦਾਂ ਹੁੰਦਾ ਨਾ, ਗੱਲ ਜਿਵੇਂ ਹੁਣ ਆਪਾਂ ਕਰ ਰਹੇ ਹਾਂ, ਗੱਲ ਮੰਨ ਲਓ ਆਪਣਾ ਦਸ ਮਿੰਟ ਦਾ ਵਿਸ਼ਾ ਜਾਂ ਪਲੱਸ ਦਾ, ਕਈ ਵਾਰੀ ਵਿੱਚੋਂ ਤੀਹ ਸੈਕਿੰਡ ਦੀ ਗੱਲ ਚੱਕ ਕੇ ਉਨੀ ਕੁ ਐਡਿਟ ਕਰਕੇ ਪਾ ਦੇਣੀ ਹੈ ਨਾ।
ਜੀ। ਉਹਨੇ ਉਹਨੂੰ ਜੋੜ ਦੇਣਾ।
ਬਾਅਦ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਬੰਦਾ ਹੈ ਨਾ, ਇੱਕ ਹੁੰਦੇ ਬੰਦੇ ਹਊ ਪਰੇ ਕਰਨ ਵਾਲੇ, ਇੱਕ ਬੰਦਾ ਹੁੰਦਾ ਉਹ ਗੱਲ ਨੂੰ ਦਿਲ ਤੇ ਲਾ ਲੈਣਾ, ਕਿਤੇ ਨਾ ਕਿਤੇ ਕਿਸੇ ਬੰਦੇ ਨੂੰ ਵਿਘਨ ਪਾਉਣਾ, ਜਿਵੇਂ ਗੱਲ 'ਚ ਮੈਂ ਗੱਲ ਕਰਾਂ।
ਜੀ।
ਪਰ ਮੈਂ ਜਿਹੜੀ ਗੱਲ ਕਰ ਰਿਹਾ ਸੀ, ਜਿਵੇਂ ਹੁਣ ਫਤਿਹਗੜ੍ਹ ਸਾਹਿਬ ਦੀ ਆਪਾਂ ਗੱਲ ਕਰੀਏ, ਤੁਸੀਂ ਵੀ ਵੀਡੀਓ ਦੇਖੀਆਂ, ਮੈਂ ਵੀ ਦੇਖੀਆਂ, ਜਵਾਕੜੇ ਜਿਹੜੇ ਆ ਅ, ਸਿਰ ਤੇ ਦਮਾਲਾ ਸਜਾਇਆ, ਅ, ਪਰ ਉਹ ਜਿਹੜੀਆਂ ਟੋਪੀਆਂ ਏਦਾਂ ਨੇਜੇ ਤੇ ਜਾਂ ਟੰਗੀਆਂ ਕਿੰਨੀਆਂ ਕੁ ਚੰਗੀਆਂ ਲੱਗਦੀਆਂ?
ਬਿਲਕੁਲ ਜੀ। ਹਾਂਜੀ। ਹਾਂਜੀ। ਹਾਂਜੀ, ਗੱਲ ਇਹ ਜੀ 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 ਗੱਲ ਇਹ ਹੈ ਵੀ ਵੀ ਜਦੋਂ ਆਪਾਂ ਉਹਨਾਂ ਨੂੰ ਸਿੱਖੀ ਦਿਹਾੜਿਆਂ ਤੇ, ਇਹ ਸ਼ਹੀਦੀ ਦਿਹਾੜਿਆਂ ਤੇ ਆਪਾਂ ਇੰਨੇ ਮਨਾਉਂਦੇ ਹਾਂ, ਲੱਖਾਂ ਦਾ ਇਕੱਠ ਹੁੰਦਾ ਉੱਥੇ।
ਹੂੰ
ਤੁਸੀਂ ਦੇਖਿਆ ਹੋਣਾ ਨਾ ਵੀ ਵੀਡੀਓ ਦੇ ਵਿੱਚ ਵੀ ਉਹ ਕਿੰਨੀ ਦੁਨੀਆ ਉੱਥੇ ਪਹੁੰਚੀ ਹੋਈ, ਸੰਗਤ ਆਪਣੀ ਸ਼ਰਧਾ ਲੈ ਕੇ ਨਾ, ਲੋ ਕਿੰਨੇ ਆਪਣੇ, ਮੈਂ ਉੱਥੇ ਰਣਜੀਤ ਬਾਵਾ ਜੀ, ਬੱਬੂ ਮਾਨ, ਇੱਦਾਂ ਸਾਰੇ ਸ਼ਰਧਾ ਦੇ ਤੌਰ ਤੇ ਗਏ ਨਾ।
ਹੂੰ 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 ਸਹੀ ਗੱਲ।
ਉਸ ਵਿੱਚ ਜ਼ਰੂਰੀ ਨਹੀਂ ਹੈ ਕਿ ਵੀ ਹਰ ਸਿੱਖ ਨੇ ਹੀ ਜਾਣਾ।
ਹੂੰ ਵੀ ਹਰੇਕ ਨੇ ਦਾੜਾ ਪ੍ਰਕਾਸ਼ ਕੀਤਾ ਹੋਊਗਾ, ਦਸਤਾਰ ਬੰਨੀ ਹੋਊ।
ਜਿਹੜਾ ਬੰਦਾ, ਹਾਂ, ਵੀ ਉਹੀ ਹੋਊਗਾ, ਕਿਉਂਕਿ ਜੇ ਲੱਖਾਂ ਦਾ ਇਕੱਠ ਆ, ਆਫ ਕੋਰਸ ਵੀ ਦੂਜੀ ਕਮਿਊਨਿਟੀ ਦੇ ਬੰਦੇ ਵੀ ਉਹਦੇ ਵਿੱਚ ਆਊਗੇ ਜਿਨ੍ਹਾਂ ਦੀ ਸ਼ਰਧਾ ਆ, ਜਿਹੜੇ ਇਤਿਹਾਸ ਤੋਂ ਜਾਣੂ ਆ।
ਹਾਂ। ਹੂੰ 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 ਹੂੰ
ਸੋ ਜੇ ਉਹ ਉੱਥੇ ਗਏ ਹੋਏ ਆ, ਇੱਕ ਤਾਂ ਹੁਣ ਉੱਦਾਂ ਵੈਸੇ ਠੰਡ ਦੇ ਦਿਨ ਚੱਲ ਰਹੇ ਆ ਇੰਡੀਆ ਦੇ ਵਿੱਚ, ਕਿੰਨੇ ਮੌਸਮ ਦੇ ਹਿਸਾਬ ਦੇ ਨਾਲ ਹੈ ਨਾ, ਹਰ ਬੰਦਾ ਟੋਪੀ ਲੈ ਕੇ ਜਾਂਦਾ।
ਜੀ। ਆਈ ਨੂੰ ਧੁੰਦ ਨੂੰ ਲੈ ਕੇ, ਵੈਦਰ। ਹੂੰ
ਪਰ ਬਜਾ ਉਹ ਬੜਾ ਮੈਂ ਵੀ ਵੀਡੀਓ ਦੇਖਿਆ ਤੇ ਪਰ ਉਹਦੇ ਵਿੱਚ ਬੜਾ ਦੇਖ ਕੇ ਲੱਗਾ ਵੀ ਐਦਾਂ ਤੁਸੀਂ ਅਗਲੇ ਨੂੰ ਕਹਿ ਸਕਦੇ ਆ ਵੀ ਆਹ ਟੋਪੀ ਉਤਾਰ।
ਹਾਂ, ਵੀ ਟੋਪ ਇਦਾਂ ਹੱਥ ਜੋੜ ਕੇ ਵੀ ਟੋਪੀ ਧਾਰ ਬੱਚਾ ਜਾਂ ਵੱਡੇ।
ਬਟ ਜਦ ਚਲੋ ਇੱਥੇ ਵੀ ਆਪਾਂ ਆਪਾਂ ਇੱਥੇ ਵੀ ਦੇਖਦੇ ਹਾਂ, ਆਪਣੇ ਟੋਰਾਂਟੋ ਦੇ ਵਿੱਚ ਵੀ ਦੇਖਦੇ ਹਾਂ, ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਵੀ ਟੋਪੀ ਪਹਿਨ ਕੇ ਆਉਣਾ ਮਨਾ ਹੈ, ਕੈਪਰੀ ਜਾਂ ਪਾਟੀਆਂ ਉਹ ਹ- ਉਹ ਹੈਗਾ ਹੈ ਅੰਦਰ ਹਾਲ ਦੇ ਅੰਦਰ ਤੱਕ ਜਾਣ ਦੇ ਲਈ।
ਹਾਂ। ਹੂੰ ਹੂੰ ਹਾਂ। ਹੂੰ ਹੂੰ
ਜੇ ਤੁਸੀਂ ਕੋਈ ਬਾਹਰ ਪਾਰਕਿੰਗ ਲੋਟ 'ਚ ਪਾ ਕੇ ਫਿਰਦਾ, ਉਹਨੂੰ ਤਾਂ ਨਹੀਂ ਕਹਿ ਸਕਦੇ।
ਹੂੰ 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 ਹੂੰ
ਹੁਣ ਉੱਥੇ ਦਾ ਮਾਹੌਲ ਵੀ ਇਹੀ ਸੀਗਾ। ਹੁਣ ਜੇ ਕੋਈ ਲੋਕ ਸੜਕ ਤੇ ਜਿੱਥੇ ਉਹ ਮੇਲਾ ਆ, ਅੰਦਰ ਅੰਦਰ ਨਹੀਂ ਗਏ ਦਰਬਾਰ ਦੇ, ਪਰ ਉੱਥੇ ਉੱਥੇ ਵੀ ਤੁਸੀਂ ਜਾ ਕੇ ਉਹਦੀ ਟੋਪੀ ਉਤਾਰੀ ਆ, ਉਤਾਰ ਕੇ ਉਹਨੂੰ ਆਪਣੇ ਉਹ ਨੇਜੇ ਤੇ ਟੰਗ ਰਹੇ ਆ।
ਹੂੰ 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 ਹੂੰ
ਤੁਸੀਂ ਦੱਸੋ ਕੀ ਸਾਰੀ ਵੀਡੀਓ ਤੇ ਕੀ ਦੇਖ ਕੇ ਦੇਖ ਰਹੇ।
ਮੇਰੇ ਸਿਰ ਤੇ ਅ, ਗੁਰਜੀਤ, ਮੇਰੇ ਸਿਰ ਤੇ ਟੋਪੀ ਲਈ ਆ, ਮੰਨ ਲਓ ਮੈਂ ਗੱਲ ਐਗਜ਼ਾਮਪਲ ਦੇ ਰਿਹਾ, ਤੁਸੀਂ ਮੇਰੇ ਸਿਰ ਤੋਂ ਜਾਂ ਕੋਈ ਵੀ ਸਿੰਘ ਆ ਕੇ ਟੋਪੀ ਲਾਹੁੰਦਾ, ਮੇਰੀ ਵੀ ਉਹ ਇੱਜ਼ਤ ਹੈ।
ਜੀ। ਹਾਂਜੀ। ਹਾਂਜੀ, ਇਹ ਬਿਲਕੁਲ ਬਿਲਕੁਲ।
ਤੇ ਜੇ ਦਸਤਾਰ ਕਿਸੇ ਦੇ ਬੰਨੀ ਹੈ ਜਾਂ ਕੁਛ ਵੀ ਆ, ਅਸੀਂ ਉਹ ਟੱਚ ਕਰਦੇ, ਉਹ ਵੀ ਇੱਜ਼ਤ ਹੈ।
ਹਾਂ,
ਰਿਸਪੈਕਟ ਦੋਨਾਂ ਚੀਜ਼ਾਂ ਦੀ ਹੁੰਦੀ ਹਨਾ।
ਰਿਸਪੈਕਟ, ਹਾਂਜੀ ਬਿਲਕੁਲ। ਤੁਸੀਂ ਉਹਨੂੰ ਜੇ ਤੁਹਾਨੂੰ ਲੱਗ ਰਿਹਾ ਹੈ, ਤੁਸੀਂ ਉਹਨੂੰ ਸਮਝਾ ਸਕਦੇ ਆ, ਪਰ ਉਹਨੂੰ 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 ਆਪ ਉਤਾਰਨ ਲਈ ਕਹਿ ਸਕਦੇ, ਇਹ ਥੋੜ੍ਹੀ ਵੀ ਤੁਸੀਂ ਉਹਦੀ ਟੋਪੀ ਖਿੱਚੋ ਤਾਂ ਉਹਨੂੰ ਟੰਗ ਦਿਓ।
ਹੂੰ ਹਾਂ, ਵੀ ਆਹ ਜਿਹੜੀਆਂ ਚੀਜ਼ਾਂ। ਹੂੰ ਤੁਸੀਂ ਉਹਨੂੰ ਉਤਾਰਨ ਲਈ ਕਹਿ ਕੇ ਤੇ ਨਾਲ ਉਹਨੂੰ ਜਿਹੜਾ ਅ, ਆਪਣਾ ਜੋ ਵੀ ਆ ਪਟਕਾ ਜਾਂ ਰੁਮਾਲ ਆ।
ਹਾਂਜੀ, ਉਹਦਾ ਬਦਲ ਕੀ ਦਿੱਤਾ ਤੁਸੀਂ? ਉਹਦਾ ਟੋਪੀ ਤਾਂ ਉਹਦੀ ਉਤਾਰਤੀ, ਉਹਦਾ ਬਦਲ ਕੀ ਦਿੱਤਾ?
ਹਾਂ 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 ਤੋੜਿਆ ਉਹਨੂੰ, ਜੋੜਿਆ ਨਹੀਂ।
ਉਹਨੂੰ ਉਹਨੂੰ ਸਮਝਾਇਆ ਕਿ ਉਹਨੂੰ ਦੂਰ ਕੀਤਾ, ਉਹਨੂੰ ਤੋੜਿਆ ਤੋੜਿਆ। ਜਿਹੜਾ ਬੰਦਾ ਉੱਥੇ ਤੱਕ ਗਿਆ ਉਹ ਸ਼ਰਧਾ ਕਰਕੇ ਗਿਆ, ਨਹੀਂ ਤਾਂ ਬਹੁਤ ਬੰਦੇ ਆ ਜਿਨ੍ਹਾਂ ਦੀ ਨਹੀਂ ਵੀ ਸ਼ਰਧਾ ਹੋਊਗੀ, ਉਹ ਪਿੰਡ ਬੈਠ ਕੇ ਵੀ ਆਪਣਾ ਚਲੋ ਨਾਮ ਜਪ, ਜਿਹੜਾ ਚੱਲ ਕੇ ਜਾਂਦਾ ਇਹਨਾਂ ਦਿਨਾਂ 'ਚ, ਕਿੰਨੇ ਹੁਣ ਧੁੰਦ ਦੇ ਮੌਸਮ ਆ ਨਾ, ਜਿਹੜਾ ਉੱਥੇ ਗਿਆ, ਉੱਥੇ ਗਿਆ ਨਾ ਤੁਸੀਂ ਕਿਹੜਾ ਕਿਹੋ ਜਿਹਾ ਵਿਵਹਾਰ ਕਰ ਰਹੇ ਹੋ।
ਹੂੰ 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 ਬਹੁਤ ਬਹੁਤ ਬਹੁਤ।
ਚਾਹੀਦਾ ਤਾਂ ਇਹ ਸੀ ਕਿ ਵੀ ਉਹਨਾਂ ਨੂੰ ਤੁਸੀਂ ਆਪਣਾ ਸਰੋਪਾ ਪ੍ਰਦਾਨ ਕਰ ਵੀ ਇਹ ਟੋਪੀ ਉਤਾਰ ਦਿਓ, ਸਰੋਪਾ ਪਾਓ ਜਾਂ ਕੁਛ ਵੀ ਸਿਰ ਢੱਕਣ ਲਈ ਰੁਮਾਲ ਦੇ ਪਾਓ ਨਾ, ਕੁਛ ਵੀ ਉਹਨਾਂ ਨੂੰ ਗਾਈਡ ਕਰ ਸਕਦੇ।
ਹੂੰ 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 ਜਾਂ ਰੁਮਾਲ ਬੰਨ੍ਹ ਲਾ ਸਿਰ ਤੇ। ਹੂੰ ਹੂੰ
ਪਰ ਉਹ ਬੜਾ ਗਲਤ ਲੱਗਾ, ਉਹ ਦੁਨੀਆ ਤੱਕ ਸਾਡਾ ਕਿੰਨਾ ਗਲਤ ਮੈਸੇਜ ਆ ਰਿਹਾ ਆ।
ਹੂੰ
ਮੇਰੇ ਖਿਆਲ ਦੇ ਵਿੱਚ ਇਹਨਾਂ ਗੱਲਾਂ ਨੇ ਆਪਾਂ ਨੂੰ ਜਿਹੜੇ ਕਾਫੀ ਆ ਉਹਨਾਂ ਨੂੰ ਸਿੱਖੀ ਤੋਂ ਦੂਰ ਕੀਤਾ। ਬਾਅਦ ਵਿੱਚ ਅਸੀਂ ਡੇਰਾਵਾਦ ਦਾ ਡੇਰਾਵਾਦ ਦਾ ਵੀ ਜਿਹੜਾ ਆਪਾਂ ਢੰਡੋ ਬਿਲਕੁਲ ਜੀ ਬਿਲਕੁਲ, ਜਿਹੜਾ ਢੰਡੋਰਾ ਪਿੱਟਦੇ ਆ ਨਾ, ਉਹ ਕਿਤੇ ਨਾ ਕਿਤੇ ਇਸ ਚੀਜ਼ ਦੇ ਨਾਲ ਜੁੜਿਆ ਹੋਇਆ ਆ।
ਜਿਹੜਾ ਡੇਰਾਵਾਦ ਵੀ ਵਧਣ ਦਾ ਵੀ ਕਾਰਨ ਇਹ ਹੀ, ਸਾਡੇ 'ਚ ਕੱਟੜਤਾ ਬਹੁਤ ਗੁਰਜੀਤ, ਹਨਾ। ਹੂੰ ਹੂੰ
ਕਰਨ ਦੇ ਲਈ ਤਾਂ ਸਮਾਜ 'ਚ ਹੋਰ ਬੜਾ ਕੁਛ ਵਾ, ਹਨਾ।
ਬਹੁਤ ਕੰਮ ਹੈ, ਬਹੁਤ ਕੰਮ।
ਵੀ ਉਹ ਗੱਲ ਮੈਨੂੰ ਇਹ ਲੱਗਦਾ ਵੀ ਕਿਤੇ ਆਪਣਾ ਆਪ ਦਿਖਾਉਣਾ, ਆਪਣਾ ਪ੍ਰਭਾਵ ਦਿਖਾਉਣਾ, ਤੇ ਦਿਖਾ ਵੀ ਤੁਸੀਂ ਆਪਣੇ ਤਿਉਹਾਰਾਂ ਦੇ ਉੱਤੇ ਰਹੇ ਆ।
ਈਗੋ। ਹੂੰ ਹੂੰ
ਵੀ ਜੇ ਦੇਖਿਆ ਜਾਵੇ ਵੀ ਉਹ ਸਿਚੁਏਸ਼ਨਾਂ 'ਚ ਕਿਹੜੀਆਂ ਦੇ ਵਿੱਚ ਜਿਹੜੇ ਆਪਾਂ ਦੇਖ ਲਓ ਲਾਸਟ ਜਿਹੜੇ ਦਸੰਬਰ ਦੇ ਦਿਨਾਂ ਦਾ ਆ, ਆਪਾਂ ਉਹ ਸਾਰੇ ਦਿਨ ਕਿੱਦਾਂ ਮਨਾਉਂਦੇ ਆ, ਤੇ ਤੁਸੀਂ ਉੱਥੇ ਦੇਖੋ ਆਏ ਗਏ ਦੀਆਂ ਸਿਰ ਤੋਂ ਟੋਪੀਆਂ ਉਤਾਰ ਕੇ ਤੇ ਆਪਣਾ ਆਪ ਕਿਸ ਤਰ੍ਹਾਂ ਨਾਲ ਦਿਖਾ ਰਹੇ ਆ, ਉਹ ਥੋੜ੍ਹਾ ਜਿਹਾ ਮੈਨੂੰ ਗਲਤ ਲੱਗਾ।
ਹੂੰ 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 ਹੂੰ। ਔਰ ਦੂਸਰੇ ਪਾਸੇ ਇਸ ਗੱਲ ਦੇ ਨਾਲ ਜਿਹੜੀ ਆ ਮਿਲਦੀ ਗਿਲਦੀ ਗੱਲ ਆ, ਜਸਵੀਰ ਜੱਸੀ ਦੀ ਗੱਲ ਕਰੀਏ, ਉਹ ਤੁਸੀਂ ਵੀ ਵੀਡੀਓ ਦੇਖੀ, ਮੈਂ ਵੀ ਦੇਖੀ ਹੈ ਨਾ।
ਹਾਂਜੀ, ਉਹ ਵੀ ਕੱਲ੍ਹ, ਹਾਂਜੀ ਹਾਂਜੀ, ਜਥੇਦਾਰ ਸਾਹਿਬ ਉਹਨਾਂ ਨੇ ਜਿਹੜਾ ਉਹ ਬਿਆਨ ਦਿੱਤਾ, ਉਹ ਵੀ ਦੇਖ ਲਓ।
ਹੂੰ ਹੂੰ ਉਹਦੇ ਨਾਲ ਕਿੰਨਾ ਕੁ ਸਹਿਮਤ ਹੋ? ਮੈਂ ਤੇ ਜੇ ਦੇਖਾਂ ਉਹਦਾ ਦੂਆ ਪੱਖ, ਜਿੰਨੇ ਹੁਣ ਕਲਾਕਾਰ ਆ, ਚਾਹੇ ਮਾਨਕ ਉਹਨਾਂ ਦੀ ਗੱਲ ਕਰ ਲਈ ਜਾਂ ਹੋਰ ਵੀ ਕਲਾਕਾਰ ਅੱਜ ਦੀ ਡੇਟ ਦੇ ਵੀ ਕਰ ਲਈਏ, ਪਹਿਲਾਂ ਸਟੇਜ ਤੇ ਤਾਂ ਧਾਰਮਿਕ ਗਾਣਾ ਗਾਉਂਦੇ, ਇਹ ਨਹੀਂ ਕਿ ਸਾਰਿਆਂ ਦੇ ਦਸਤਾਰ ਬੰਨੀ ਹੁੰਦੀ, ਕਈਆਂ ਦੇ ਰੁਮਾਲ ਲਿਆ ਹੁੰਦਾ, ਕਈ ਰੁਮਾਲ ਲਏ ਤੋਂ ਬਿਨਾਂ ਵੀ ਗਾਉਂਦੇ ਆ, ਹਨਾ।
ਹਾਂਜੀ ਜੀ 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 ਜੀ।
ਪਰ ਉਹ ਜਿਹੜਾ ਗਾਣਾ ਗਾਉਣਾ ਜਾਂ ਜਿਵੇਂ ਹੁਣ ਜੱਸੀ ਦੇ ਵਾਸਤੇ ਕਿੰਤੂ ਪਰੰਤੂ ਕਰਨਾ, ਮੈਨੂੰ ਤਾਂ ਨਹੀਂ ਚੰਗਾ ਲੱਗੀ।
ਨਹੀਂ, ਉਹ ਉਹ ਪਤਾ ਨਹੀਂ ਉਹ ਜਥੇਦਾਰ ਸਾਹਿਬ ਉਹਨਾਂ ਨੂੰ ਕੀ ਲੱਗਾ ਉਸ ਗੱਲ ਦੇ ਲਈ, ਪਰ ਮੈਨੂੰ ਲੱਗਦਾ ਨਹੀਂ ਇੰਨੀ ਛੇਤੀ ਇਸ ਚੀਜ਼ ਲਈ ਰਿਐਕਟ ਕਰਨਾ ਚਾਹੀਦਾ ਸੀ।
ਹੂੰ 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 ਹੂੰ
ਪਰ ਗੱਲ ਇਹ ਆ ਵੀ ਜੇ ਹੁਣ ਭਾਜੀ ਆਪਾਂ ਪਿੱਛੇ ਤੋਂ ਮੈਂ ਝਲਕ ਮਾਰ ਕੇ ਆਪਾਂ ਦੇਖੀਏ, ਭਾਈ ਚਮਨ ਲਾਲ ਜੀ ਸੀਗੇ, ਉਹ ਕੀਰਤਨ ਨਹੀਂ ਕਰਦੇ ਰਹੇ?
ਹੂੰ ਹਾਂ, ਔਰ ਉਹ ਇੱਕ ਸਾਡੇ ਪਿੰਡ ਆਉਂਦੇ ਹੁੰਦੇ ਸੀ ਇਹਨਾਂ ਦਿਨਾਂ ਸ਼ਹੀਦੀ ਦਿਹਾੜਿਆਂ ਤੇ, ਕਪੂਰਥਲੇ ਤੋਂ ਹੁੰਦੇ ਸੀ ਉਹ।
ਹਾਂਜੀ, ਉਹ ਬਹੁਤ ਬਾਅਦ ਵਿੱਚ ਜਾ ਕੇ ਸਿੰਘ ਸਜੇ ਆ, ਬਹੁਤ ਬਾਅਦ।
ਉਹ ਉਹਨਾਂ ਦੇ ਸਿਰ ਤੇ, ਹਾਂ, ਉਹ ਵੀ ਇਸੇ ਤਰ੍ਹਾਂ ਸੀ, ਸਾਨੂੰ ਚੇਤਾ ਆ, ਉਹਨਾਂ ਦੇ ਸਿਰ ਤੇ ਉੱਨ ਦੀ ਟੋਪੀ ਲਈ ਹੁੰਦੀ ਸੀਗੀ, ਬਾਅਦ ਦੇ ਵਿੱਚ ਭਾਵੇਂ ਉਹਨਾਂ ਰੁਮਾਲ ਬੰਨ੍ਹ ਲੈਣਾ, ਉੱਦਾਂ ਕਲੀਨ ਸ਼ੇਪ ਸੀਗੇ।
ਹਾਂਜੀ, ਹਨਾ, ਹਾਂਜੀ, ਕਲੀਨ ਸ਼ੇਪ ਸੀਗੇ ਤੇ ਕੀਰਤਨ ਦੇਖੋ ਕਿੰਨਾ ਵਧੀਆ ਕਰਦੇ ਸੀ।
ਤੇ ਉਹਨਾਂ ਨੇ ਜਦੋਂ ਜਿਹੜੀਆਂ ਗੱਲਾਂ ਸੁਣਾਉਣੀ, ਹਾਂ, ਬਹੁਤ ਵਧੀਆ, ਬਹੁਤ ਮਿੱਠੇ ਸੁਰੀਲੇ।
ਗੱਲ ਬੰਦੇ ਦੀ ਦਿੱਖ ਦਾ ਨਹੀਂ ਹੁੰਦਾ, ਗੱਲ ਉਹਨਾਂ ਦੀ ਜਿਹੜੀ ਮੈਸੇਜ ਤਾਂ। ਤੇ ਮੈਂ ਤੁਹਾਨੂੰ ਇਹ ਦੱਸਦਾ ਵੀ ਉਹ ਜਥੇਦਾਰ ਸਾਹਿਬ ਕਹਿ ਰਹੇ ਆ ਵੀ ਇੱਕ ਪੱਤਰ ਤੇ ਸਿੱਖ ਨਹੀਂ ਕੀਰਤਨ ਕਰ ਸਕਦਾ, ਜਿਹੜਾ ਗੁਰਸਿੱਖ ਆ ਉਹ ਕਰ ਸਕਦਾ।
ਹੂੰ ਹੂੰ ਹੂੰ
ਤੇ ਮੈਂ YouTube ਦੇ ਉੱਪਰ ਵੀ ਕਿੰਨੀਆਂ ਵੀਡੀਓ ਹੋਣੀਆਂ, ਤੇ ਅਸੀਂ ਨਿੱਜੀ ਤੌਰ ਤੇ ਵੀ ਉਹਨਾਂ ਫੰਕਸ਼ਨਾਂ ਜਾ ਕੇ ਦੇਖ ਲਿਆ ਹੋਣਾ, ਤੇ ਉਹ <laughs> ਜਿਹੜੇ ਜਿਹੜੇ ਗੁਰਸਿੱਖ ਵਾ, ਕੋਈ ਮਿਰਜ਼ੇ ਦੀਆਂ ਤਰਜ਼ਾਂ ਤੇ ਗਾ ਰਿਹਾ, ਕੋਈ ਇਤਿਹਾਸ ਤੋਂ ਤੁਹਾਨੂੰ ਉਹ ਨੇੜੇ ਦਾ ਵਾਹ ਵਾਸਤਾ ਵੀ ਨਹੀਂ ਹੈਗਾ ਵੀ ਜਿਹੜੀਆਂ ਗੱਲਾਂ ਸੁਣਾ ਰਿਹਾ, ਕੋਈ ਪਕੌੜਿਆਂ ਬਾਰੇ ਦੱਸੀ ਜਾ ਰਿਹਾ, ਖੰਘ ਬਾਰੇ, ਮਨ ਘੜਤ ਜਿਹੀਆਂ ਗੱਲਾਂ ਨਾ, ਉਹ ਕਿਹੜਾ ਇਤਿਹਾਸ ਨੂੰ ਜੋੜ ਰਹੇ ਆ।
ਹੂੰ ਹਾਂ ਆਹ ਹੂੰ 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 ਮਨ ਘੜਤ ਜਿਹੀਆਂ ਕਈ ਗੱਲਾਂ। ਹੂੰ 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 ਹੂੰ
ਹਾਂ, ਜੇ ਸ਼ਬਦ ਦੀ ਗੱਲ ਕਰੀਏ, ਜਿਹੜੇ ਉਹ ਆਪਣੇ ਧਾਰਨਾ ਦੇ ਨਾਲ ਕਾਫੀ ਕਰਦੇ ਆ, ਬਹੁਤ ਹੈਗੇ ਆ ਜਿਹੜੇ ਸਿੱਖੀ ਨਾਲ ਜੋੜਦੇ ਵੀ ਆ, ਪਰ ਨਹੀਂ ਕਈਆਂ ਦੇ ਤੁਸੀਂ ਦੇਖ ਕੇ ਵੀ ਤੁਹਾਨੂੰ ਹਾਸਾ ਆਉਂਦਾ ਵੀ ਜਿਹੜੀ ਮੂਹਰੇ ਸੰਗਤ ਬੈਠੀ ਆ, ਵੀ ਇਹਨਾਂ ਦੇ ਵਿੱਚੋਂ ਕੋਈ ਨਹੀਂ ਉੱਠ ਕੇ ਬੋਲ ਰਿਹਾ ਵੀ ਬਾਬਾ ਜੀ ਕੀ ਕਰ ਰਹੇ ਆ।
ਹੂੰ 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 ਨਾ ਨਾ ਨਾ। ਹੂੰ ਹੂੰ ਹੂੰ
ਜੇ ਜੇ ਗੱਲ ਜਸਵੀਰ ਜੱਸੀ ਹੋਣਾ ਦੀ ਨਹੀਂ ਹੈਗੀ, ਗੱਲ ਇਹ ਆ ਵੀ ਜਸਵੀਰ ਜੱਸੀ ਇੱਕ ਇਨਸਾਨ ਕੋਈ ਵੀ ਆ, ਉਹ ਗੱਲ ਕਰ ਕਿਹੜੀ ਰਿਹਾ, ਉਹਦੇ ਮੂੰਹ ਚੋਂ ਗੱਲ ਕਿਹੜੀ ਆ ਰਹੀ, ਉਹ ਸਿੱਖੀ ਨਾਲ ਜੋੜਨ ਦੀ ਆ ਰਹੀ ਕਿ ਤੋੜਨ ਦੀ ਆ ਰਹੀ ਆ, ਉਹਦੇ ਮੂੰਹ ਚੋਂ ਗੱਲ ਆ।
ਹੂੰ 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 ਸਹੀ ਗੱਲ। ਹੂੰ ਹੂੰ
ਹੁਣ ਜੇ ਦੇਖਿਆ ਜਾਵੇ, ਜੇ ਤੁਸੀਂ ਕਹੋ ਵੀ ਜਦੋਂ ਹੁਣ ਆਪਾਂ ਕਹਿੰਦੇ ਕਲਾਕਾਰਾਂ ਨੇ ਨਹੀਂ ਕਹਿਤਾ, ਪਿੱਛੇ ਜੇ ਖਾਨ ਸਾਹਿਬ ਹੁਣੀ ਕਿੰਨਾ ਵਧੀਆ ਸੁਖਮਨੀ ਸਾਹਿਬ ਦਾ ਪਾਠ, ਉਹਨਾਂ ਦੀ ਆਵਾਜ਼ ਕਿੰਨਾ, ਜੇ ਹੁਣ ਤੁਸੀਂ ਕਹਿ ਦੋ ਨਹੀਂ ਜੀ ਤੂੰ ਵੀ ਨਹੀਂ ਕਰ ਸਕਦਾ, ਹਨਾ, ਇਹ ਗੱਲ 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 ਉਹ ਨਹੀਂ ਹੈ।
ਹੂੰ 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 ਵੀ ਤੂੰ ਤਖਾਨ ਆ, ਤੂੰ ਤਾਂ ਇੱਦਾਂ ਵਾਲ ਕਟਾਏ ਜਾਂ ਜੋ ਵੀ ਹੈ। ਹੂੰ
ਗੱਲ ਇਹ ਹੈਗੀ ਆ ਵੀ ਇਨਸਾਨ ਜਿਹੜਾ ਆ ਉਹ ਗੱਲ ਚੰਗੀ ਕਰ। ਹੁਣ ਜੇ ਕੋਈ ਗੁਰਸਿੱਖ ਹੋ ਕੇ ਉਹ ਗੱਲ ਹੀ ਇੱਦਾਂ ਦੀ ਕਰ ਰਿਹਾ ਆ ਸਿੱਖੀ ਤੋਂ ਤੋੜਨ ਵਾਲੀ, ਇਸੇ ਕਰਕੇ ਤਾਂ ਸਾਡੇ ਜਿਹੜੀ ਕਮਿਊਨਿਟੀਜ਼ ਵਾ, ਸਿੱਖ ਕਮਿਊਨਿਟੀ ਆ, ਉਹ ਕਿੰਨਾ ਜ਼ਿਆਦਾ ਸਪਲਿਟ ਹੋ ਗਈ ਆ।
ਹੂੰ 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 ਹੂੰ।
ਚਾਹੇ ਹੁਣ ਬਾਅਦ ਵਿੱਚ ਅਸੀਂ ਢੰਡੋਰਾ ਪਿੱਟਦੇ ਹਾਂ, ਲੋਕ ਸਾਡੇ ਈਸਾਈ ਵੱਲ ਨੂੰ ਕਿੰਨੇ ਹੋ ਗਏ ਹਨਾ।
ਹੂੰ ਹੂੰ ਉਹਦੇ ਵੀ ਸਾਡਾ ਅਸੀਂ ਕਸੂਰਵਾਰ ਹਾਂ।
ਹਾਂ, ਉਹਦੇ ਅਸੀਂ ਆ, ਕਿਉਂਕਿ ਤੁਸੀਂ ਡਰ ਹੀ ਪੈਦਾ ਇੰਨਾ ਕਰ ਦਿੰਦੇ।
ਹੂੰ ਹੂੰ ਕਿਉਂਕਿ ਉਹ ਦੂਸਰੇ ਜੇ ਆਪਾਂ ਈਸਾਈ ਦੀ ਜਾਂ ਹੋਰ ਕਿਸੇ ਦੀ ਯਿਸੂ ਮਸੀਹ ਦੀ, ਉਹਨਾਂ ਨੂੰ ਪ੍ਰਚਾਰ ਆਪਣਾ ਤੁਸੀਂ ਦੇਖਿਓ, ਇੱਥੇ ਲਾ ਲਓ ਕੈਨੇਡਾ ਜਾਂ ਬੈਕ ਹੋਮ ਤੇ ਕਿੱਦਾਂ ਉਹ ਬੁੱਕਾਂ ਜਿਹੜੀਆਂ ਵੰਡਦੇ।
ਜਿਸ ਬੰਦੇ ਦੀ ਤੁਸੀਂ ਇੱਕ ਮਿੰਟ 'ਚ ਟੋ ਹਾਂਜੀ, ਟੋ ਚਾਹੇ ਪੰਜਾਬ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੁਸੀਂ ਇਹ ਦੇਖੋ, ਮੈਂ ਮੈਂ ਔਰੰਜਵੇਲ ਦੀ ਗੱਲ ਕਰਾਂ, ਮੈਨੂੰ ਉੱਥੇ ਪਲਾਜ਼ੇ ਦੇ ਵਿੱਚ ਇੱਕ ਏਜਡ, ਜਾਣੀ ਮੈਨੂੰ ਲੱਗਦਾ ਵੀ ਮਿਨੀਮਮ ਸੱਤਰ ਸਾਲ ਦੀ ਏਜ ਦੇ ਹੋਣੇ ਉਹ ਮੇਰੇ ਕੋਲ।
ਹੂੰ ਇੱਥੇ ਆਪਣੇ ਕੈਨੇਡਾ ਹੈ ਔਰੰਜ ਵੈਲੀ, ਠੀਕ ਹੈ।
ਹਾਂਜੀ, ਔਰੰਜਵੇਲ ਦੇ, ਹਾਂਜੀ। ਸੋ ਉਹ ਉਹ ਦੇਖ ਲਓ, ਉਹਨਾਂ ਉਹਨਾਂ ਨੂੰ ਕਿਸੇ ਨੇ ਭੇਜਿਆ ਥੋੜ੍ਹੀ ਆ, ਉਹ ਆਪਣੇ ਧਰਮ ਲਈ ਆਪ ਪ੍ਰਚਾਰ, ਉਹ ਮੈਨੂੰ ਟੈਂਪਲੇਟ ਦੇ ਕੇ ਗਏ ਵੀ ਤੁਸੀਂ ਬੰਦਾ ਇੱਕ ਵਾਰ ਤਾਂ ਪੜ੍ਹਦਾ ਹੀ ਆ।
ਹੂੰ ਹੂੰ ਪੜ੍ਹਦਾ ਹੀ ਆ, ਜੇ ਹੁਣ ਆਪਾਂ ਨੂੰ ਕੋਈ ਫਲਾਇਰ ਵੀ ਫੜਾਉਂਦਾ।
ਹੁਣ ਉਹਨਾਂ ਨੇ ਮੈਨੂੰ ਐਂ ਤਾਂ ਨਹੀਂ ਕਹਿ ਦਿੱਤਾ ਵੀ ਤੂੰ ਸਿਰ ਢੱਕ ਪਹਿਲਾਂ, ਮੇਰੇ ਨਾਲ ਗੱਲ ਕਰਨੀ ਆ।
ਹੂੰ ਹੂੰ ਆ ਆ
ਆਪਾਂ ਤਾਂ ਇਹਨਾਂ ਗੱਲਾਂ 'ਚ ਫਸੇ ਹੋਏ ਆ, ਪ੍ਰਸ਼ਾਦ ਐਦਾਂ ਨਹੀਂ, ਐਦਾਂ ਨਹੀਂ, ਐਦਾਂ ਲਓ, ਐਦਾਂ ਲਓ, ਹਨਾ।
ਇੱਦਾਂ ਆ। ਹੂੰ ਹੂੰ
ਜਦ ਕਿ ਇਹ ਧਾਰਮਿਕ ਵਿਸ਼ਾ ਨਹੀਂ ਹੈਗਾ। ਚਲੋ ਇਹ ਇੱਕ ਗੱਲ ਹੁੰਦੀ ਵੀ ਜਦੋਂ ਆਪਾਂ ਕੋਈ ਵੀ ਸਿਆਸਤ ਨੂੰ ਲੈ ਕੇ ਜਾਂ ਧਾਰਮਿਕ ਵਿਸ਼ੇ 'ਤੇ ਗੱਲ ਕਰਦੇ ਹੋ, ਜਿੰਨੀ ਮਰਜ਼ੀ ਲੰਬੀ ਬਹਿਸ ਹੋਈ ਜਾਵੇ ਗੱਲ, ਪਰ ਮੇਰੇ ਕਹਿਣ ਦਾ ਤੱਥਾਂ ਦੇ ਆਧਾਰ 'ਤੇ ਹੋਣੀ ਚਾਹੀਦੀ ਆ।
ਹੂੰ ਹੂੰ ਆ ਬਹੁਤ ਸਾਰੀਆਂ ਚੀਜ਼ਾਂ 'ਚ ਅਸੀਂ ਬਿਨਾਂ ਗੱਲ ਤੋਂ, ਮੈਂ ਦੇਖਦਾ ਕਿੰਤੂ ਪਰੰਤੂ, ਜਿਵੇਂ ਵਾਲ ਦੀ ਖੱਲ ਦੇਣ ਵਾਲਾ ਕੰਮ ਨਹੀਂ ਹੋ ਗਿਆ, ਉਹ ਅਸੀਂ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ, ਜ਼ਿਆਦਾ ਹੋ ਗਿਆ।
ਜੀ। ਜ਼ਿਆਦਾ ਜ਼ਿਆਦਾ ਉਸ ਤਰ੍ਹਾਂ, ਕਿਉਂਕਿ ਦੇਖੋ ਜਥੇਦਾਰ ਸਾਹਿਬ ਉਹਨਾਂ ਨੂੰ ਵੀ ਚਾਹੀਦਾ ਸੀ ਵੀ ਇੰਨੀ ਜਲਦੀ ਰਿਐਕਟ ਨਹੀਂ ਕਰਨਾ ਚਾਹੀਦਾ ਸੀ, ਕਰਨ ਲਈ ਤਾਂ ਹੋਰ ਬਹੁਤ ਕੁਛ ਹੈ।
ਹੂੰ ਹੂੰ
ਹੁਣ ਜਦੋਂ ਭਗਵੰਤ ਮਾਨ ਹੋਣਾ ਦਾ ਜਿਹੜਾ ਬਿਆਨ ਆਉਂਦਾ ਆ, ਉਹਦੇ ਜਦੋਂ ਉਹਨਾਂ ਨੇ ਤਿੰਨ ਸੌ ਅੱਸੀ ਬਾਰੇ ਦੇ ਸਰੂਪ ਜਿਹੜੇ ਚੋਰੀ ਹੋਏ ਆ ਉਹਨਾਂ ਦੇ ਬਾਰੇ ਗੱਲ ਕੀਤੀ ਆ, ਉਸ ਬਾਰੇ ਕਹਿ ਰਹੇ ਆ ਇਸ ਬਾਰੇ ਤੁਸੀਂ ਗੱਲ ਨਾ ਕਰੋ, ਇਹ ਸਾਡਾ ਧਾਰਮਿਕ ਮੁੱਦਾ ਹੈ, ਹਨਾ।
ਆਹ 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 ਹਾਂ ਵੀ ਤੁਸੀਂ ਨਾ ਸਾਡਾ, ਹਾਂ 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 ਵੀ ਤੁਹਾਨੂੰ ਨਹੀਂ ਕੋਈ ਸਵਾਲ ਕਰ ਸਕਦਾ, ਤੁਸੀਂ ਜੋ ਮਰਜ਼ੀ।
ਗੱਲ ਫਿਰ ਜੇ ਧਾਰਮਿਕ ਮੁੱਦਾ, ਹਾਂਜੀ, ਗੱਲ ਗੱਲ ਉਹੀ ਗੱਲ ਲੌਜੀਕਲੀ ਹੋਣੀ ਚਾਹੀਦੀ ਹੈ। ਜਦ ਕਿ ਚਾਹੀਦਾ ਤਾਂ ਇਹ ਸੀ ਵੀ ਜੋ ਉਹਦੇ 'ਤੇ ਕੰਮ ਹੋ ਰਿਹਾ ਹੈ ਉਹਦੇ ਬਾਰੇ ਉਹਨਾਂ ਨੂੰ ਜਵਾਬ ਦਿੱਤਾ ਜਾਂਦਾ, ਬੇਸ਼ੱਕ ਚਾਹੇ ਉਹ ਚੈਨਲ ਨੂੰ ਲੈ ਕੇ ਸੀਗਾ, ਆਪਣਾ YouTube channel ਲਈ ਲੈ ਕੇ, ਹੈ ਨਾ।
ਹੂੰ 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 ਜੋ ਵੀ ਹੈ।
ਮੇਨ ਤਾਂ ਇਹ ਆ ਵੀ ਚਲੋ ਸਾਨੂੰ ਸੋਰਸਸ ਕਿੰਨੇ ਦਿੱਤੇ ਆ, ਸਾਡੀ ਕਮਿਊਨਿਟੀ ਦੇ ਵਿੱਚ, ਸਿੱਖ ਕਮਿਊਨਿਟੀ ਦੇ ਵਿੱਚ ਕਿੰਨਾ ਵੱਡਾ ਸਾਡਾ ਇਤਿਹਾਸ ਵਾ, ਪਰ ਅਸੀਂ ਪਹੁੰਚਾ ਨਹੀਂ ਸਕੇ, ਹੈ ਨਾ।
ਹੂੰ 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 ਨਾ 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 ਹੂੰ
ਸੋ ਤੁਸੀਂ ਵੀ ਭਾਜੀ ਦੇਖਿਆ ਹੋਣਾ ਜਦੋਂ ਆਪਾਂ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਵਣਜਾਰੇ ਕਹਿ ਦਿੰਦੇ ਆ, ਗਧੀਲੇ, ਜਾਂ ਰਾਜਸਥਾਨ ਤੋਂ ਜਿਹੜੇ ਉਹ ਉਹ ਹੁੰਦੇ ਨਹੀਂ ਜਿਹੜੇ ਉਹ ਆਯੁਰਵੈਦਿਕ ਦਵਾਈਆਂ ਵੇਚਦੇ ਆ, ਟੈਂਟ ਲਾ ਕੇ ਬੈਠੇ ਹੁੰਦੇ, ਸਾਰਿਆਂ ਤੋਂ ਵੱਧ ਸਿੱਖੀ ਉਹਨਾਂ 'ਚੋਂ ਆ ਭਾਜੀ ਆਪਣੇ ਨਾਲ।
ਆਹ ਹਾਂ ਹੂੰ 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 ਸਹੀ ਗੱਲ ਹੈਗੀ ਹੈਗੀ।
ਤੁਸੀਂ ਹੁਣ ਗਾਂਹ ਦੀ ਜਨਰੇਸ਼ਨ 'ਚ ਹੋ ਸਕਦਾ ਆ, ਬਟ ਜਿੰਨੇ ਅਸੀਂ ਦੇਖੇ, ਜਿੰਨਾ ਟਾਈਮ ਅਸੀਂ ਇੰਡੀਆ ਸੀਗੇ ਤਾਂ ਦੇਖਿਆ ਹੋਏਗਾ, ਤਾਂ ਸਾਰਿਆਂ ਤੋਂ ਵੱਧ ਸਿੱਖੀ 'ਚ ਉਹ ਆ।
ਹੂੰ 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 ਹੂੰ
ਅਸੀਂ ਉਹਨਾਂ ਨੂੰ ਨਹੀਂ ਸਾਂਭ ਸਕੇ, ਉਹਨਾਂ ਨੂੰ ਰੈਣ ਬਸੇਰਾ ਨਹੀਂ ਕਰ ਸਕੇ।
ਔਰ ਇਸੇ ਤਰ੍ਹਾਂ ਲੌਂਗ ਸਮਾਂ ਪਹਿਲਾਂ ਮੈਂ ਹਨਾ ਕੁਝ ਕੁ ਸਾਲ ਪਹਿਲਾਂ ਸਾਡੇ ਲਾਗੇ ਆ ਰਸੂਲਪੁਰ, ਉੱਥੇੋਂ ਭਾਂਡਿਆ, ਮੇਰਾ ਬਚਪਨ ਤੋਂ ਉਹਨਾਂ ਨਾਲ ਪਿਆਰ ਜਾਂਦਾ ਵੀਡੀਓ ਦਾ ਕੰਮ ਵੀ, ਯਾਨੀ ਕਿ ਪੜ੍ਹਦਾ ਪੜ੍ਹਦਾ ਉਹਨਾਂ ਨੂੰ ਕੰਮ ਵੀ ਦਵਾਉਣਾ, ਦੱਸਣਾ ਵੀ ਇੱਥੇ ਇੱਥੇ ਵਿਆਹ।
ਜੀ। ਹਾਂਜੀ,
ਹੁਣ ਵੀ ਜਦੋਂ ਮੈਂ ਪੰਜਾਬ ਛੇ ਮਹੀਨੇ ਜਾਵਾਂ, ਚਾਹੇ ਸਾਲ 'ਚ ਮੇਰੇ ਦੋ ਗੇੜੇ, ਜੇ ਤਿੰਨ, ਉਹਨਾਂ ਨੂੰ ਮੈਨੂੰ ਮਿਲਣ ਆਉਣਾ, ਦਸ ਬਾਰਾਂ ਜਾਣੇ ਆ ਉਹ।
ਮਿਲਣਾ ਉਹਨਾਂ ਨੂੰ।
ਤੇ ਉਹਨਾਂ ਦੇ ਉਹਨਾਂ ਨੇ ਇੱਕ ਦੋ ਵਾਰੀ ਇੱਦਾਂ ਧਾਰਮਿਕ, ਮੈਂ ਉਹਨਾਂ ਤੋਂ ਮੈਂ ਕਿਹਾ ਯਾਰ ਬਾਬੇ ਨਾਨਕ ਦੇ ਜਿਹੜੇ ਆਹ ਬੋਲ ਤੁਸੀਂ ਸੁਣਾਉਂਦੇ ਨੇ ਮੈਨੂੰ ਬਹੁਤ ਵਧੀਆ ਲੱਗਦੇ ਤੁਹਾਡੀ ਜ਼ੁਬਾਨ ਤੋਂ।
ਜੀ।
ਮੈਂ ਰਿਕਾਰਡ ਵੀ ਕੀਤੇ ਆਪਣੇ ਆਰ ਪੀ ਡੀ ਚੈਨਲ 'ਤੇ ਵੀ ਪਏ ਆ।
ਹਾਂਜੀ।
ਪਰ ਜੇ ਆਪਾਂ ਹੁਣ ਕਹਿ ਦਈਏ ਵੀ ਨਹੀਂ ਇਹ ਤਾਂ ਚੀਜ਼ ਇੱਦਾਂ ਕਰ ਹੀ ਨਹੀਂ ਸਕਦੇ ਯਾਰ, ਪਰ ਨਹੀਂ ਹੈ ਨਾ, ਬੰਦਿਸ਼ ਨਹੀਂ।
ਨਹੀਂ ਨਹੀਂ, ਉਹ ਗਲਤ, ਉਹ ਕਿਸੇ ਤੇ ਬੰਦਿਸ਼ ਨਹੀਂ ਚਾਹੀਦੀ। ਜਿਹੜੀ ਆਪਣੇ ਸਿੱਖੀ ਦਾ ਪ੍ਰਚਾਰ ਵਾ, ਉਹ ਰਜਿਸਟਰਡ ਬੰਦੇ ਨਹੀਂ ਚਾਹੀਦੇ, ਉਹ ਕੋਈ ਵੀ ਕਰ ਸਕਦਾ।
ਹੂੰ ਹੂੰ ਹੂੰ
ਹਾਂ, ਪਰ ਸ਼ਰਤ ਇਹ ਚੰਗੇ ਪਾਸੇ ਨੂੰ ਲਾਵੇ।
ਹੂੰ
ਤੁਸੀਂ ਇਹ ਦੇਖੋ ਵੀ ਜਸਵੀਰ ਜੱਸੀ ਹੁਣਾਂ ਦਾ ਮੂਹਰੇ ਕੀ ਬਿਆਨ ਆਇਆ, ਉਹਨੇ ਕਿਹਾ ਨਹੀਂ, ਜਥੇਦਾਰ ਸਾਹਿਬ ਹੁਣੀ ਜੋ ਕਹਿ ਰਹੇ ਸਿਰ ਮੱਥੇ ਆ, ਵੀ ਆਪਾਂ ਆਪਸ ਵਿੱਚ ਨਹੀਂ ਲੜਨਾ।
ਹੂੰ ਲੇਕਿਨ ਨਾ ਹਨਾ, ਜੇ ਉਹ ਉੱਦਾਂ ਦੇ ਹੁੰਦੇ ਉਹ ਵੀ ਤੱਤੇ ਕੁਛ ਬੋਲ।
ਤੁਸੀਂ ਇਹ ਦੱਸੋ, ਨਹੀਂ ਕਿਹਾ ਆਪਾਂ ਆਪਸ ਵਿੱਚ ਨਹੀਂ ਕਰਨਾ, ਆਪਾਂ ਸਿੱਖੀ ਦਾ ਜਿਹੜਾ ਪ੍ਰਚਾਰ ਕਰਨਾ ਹੈ ਵੀ ਉਹ ਉੱਪਰ ਤੱਕ ਲੈ ਕੇ ਜਾਣਾ, ਵੀ ਉਹ ਨਹੀਂ ਹੋਣਾ ਚਾਹੀਦਾ ਇੱਦਾਂ।
ਹਾਂ, ਜੋ ਤੁਸੀਂ ਕਹਿ ਰਹੇ ਹੋ। ਹੂੰ ਹੂੰ
ਬੇਸ਼ੱਕ ਇਸ ਜਥੇਦਾਰ ਉਹਨਾਂ ਦੀ ਨਹੀਂ ਗੱਲ ਜਾਂ ਇਸ ਤੋਂ ਪਹਿਲਾਂ ਵਾਲੇ ਗੱਲਬਾਤ ਤਾਂ ਇਹ ਹੋਣੀ ਚਾਹੀਦੀ ਸੌਦਾ ਸਾਹਿਬ ਉਹਨਾਂ ਨੂੰ ਜਿਹੜੀ ਮਾਫੀਨਾਮੇ ਦੀਆਂ ਗੱਲਾਂ ਜਾਂ ਉਹਨਾਂ ਨੂੰ ਪੁਸ਼ਾਕ ਕਹਿੰਦੇ ਪਹੁੰਚਾਈ, ਮੁੱਦੇ ਤਾਂ ਬਹੁਤ ਵਾ।
ਹੂੰ ਆਹ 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 ਹੂੰ ਆਹ
ਬੇਸ਼ੱਕ ਜੇ ਅਸੀਂ ਬਰਗਾੜੀ ਜਾਂ ਕੋਟਕਪੂਰਾ ਕਾਂਡ ਤੇ ਉੱਤੇ ਨਹੀਂ ਇਕੱਠੇ ਹੋ ਸਕੇ, ਹੁਣ ਉਹ ਉਸ ਲਈ ਕੀ ਕੀਤਾ ਮੁੜ ਕੇ ਕਿਸੇ ਨੇ, ਹਨਾ?
ਹੂੰ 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 ਹੂੰ
ਗੱਲ ਤਾਂ ਇਹ ਧਰਨੇ ਉਠਾਉਣ ਤੱਕ ਤਾਂ ਸਾਰਿਆਂ ਨੇ, ਚਾਹੇ ਸਰਕਾਰਾਂ ਦਾ ਵੀ ਰੋਲ ਰਿਹਾ ਆ, ਬੇਸ਼ੱਕ ਹੈਗਾ।
ਹੂੰ ਹੂੰ
ਗੱਲ ਇਹੀ ਹੈ ਵੀ ਉਹ ਵਰਤਿਆ ਜਾਂਦਾ ਜਿਹੜੀ ਜਿਹੜੇ ਸਿਆਸਤ ਦੇ ਵਿੱਚ
ਹੂੰ ਹੂੰ ਪਰ ਇਹ ਜਿਹੜਾ ਮੈਂ ਇਹ ਕਹਿਣਾ ਗੁਰਜੀਤ, ਕੋਈ ਵੀ ਅਸੀਂ ਕਿਸੇ ਧਰਮ ਨੂੰ ਬਿਲੋਂਗ ਕਰਦੇ ਹਾਂ, ਜਿਵੇਂ ਆਪਾਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਜਿੱਥੇ ਅਸੀਂ ਆਪਣੇ ਧਰਮ ਦੀ ਰਿਸਪੈਕਟ ਕਰਨੀ, ਦੂਸਰਿਆਂ ਦੀ ਵੀ ਕਰੀਏ।
ਦੂਜਾ ਜ਼ਰੂਰੀ ਆ,
ਜੇ ਅਸੀਂ ਦੂਸਰਿਆਂ ਦੀ ਕਰਾਂਗੇ ਤਾਂ ਆਪਣੇ ਦੀ ਤਾਂ ਹੋਣੀ ਆ, ਹੈਨਾ?
ਤਾਂ ਹੀ ਕਰੋਗੇ, ਤਾਂ ਹੀ ਕਰੋਗੇ। ਤੁਸੀਂ ਇਹ ਦੇਖੋ, ਜੇ ਕੋਈ ਜੇ ਕੋਈ ਹੋਰ ਕਮਿਊਨਿਟੀ ਦਾ ਜਾਂ ਆਪਾਂ ਗੋਰੇ ਕਮਿਊਨਿਟੀ 'ਚ ਜਾਂ ਹਿੰਦੂ ਕਮਿਊਨਿਟੀ 'ਚ ਆਪਾਂ ਦੇਖਦੇ ਹਾਂ, ਜੇ ਕੋਈ ਸਿੱਖ ਸਜਦਾ ਫਿਰ ਤਾਂ ਅਸੀਂ ਬਹੁਤ ਜਾਣੀ ਹੈ ਨਾ, ਪਰ ਜੇ ਕੋਈ ਹਾਂਜੀ ਜੇ ਕੋਈ ਇੱਧਰੋਂ ਉੱਧਰ ਨੂੰ ਮੂਵ ਹੋ ਜਾਂਦਾ ਫਿਰ ਦੇਖੋ ਤਾਂ ਸਤਿਕਾਰ ਤਾਂ ਹਰ ਇੱਕ ਦਾ ਹੀ ਆ ਨਾ, ਬਣਦਾ ਆ, ਪਰ ਹਾਂ ਵੀ ਆਪਣੇ ਨੂੰ ਤਾਂ ਜਾਣਦੇ ਆ।
ਹਾਂ। ਹੂੰ ਹੂੰ ਹਾਂ, ਫੇਰ ਤਾਂ ਵੀਡੀਓ ਪਾਉਣੇ ਬਾਬਾ ਬਣਾ ਬਣਾ ਫਿਰ। ਹਾਂ ਹਾਂ, ਜੇ ਗੋਰੇ ਨੂੰ ਇੱਧਰ ਆਉਣ ਦਾ ਅਧਿਕਾਰ ਆ, ਉਹ ਇੱਧਰ ਆ ਕੇ ਅਸੀਂ ਉਹਨੂੰ ਜੀ ਆਇਆਂ ਕਹਿੰਦੇ, ਜੇ ਸਾਡਾ ਜਾਂਦਾ ਅਗਲੇ ਦੀ ਕੀ ਪਤਾ ਕੀ ਮਜਬੂਰੀ ਜਾਂ ਇੱਛਾ।
ਹਾਂ, ਉਹ ਤਾਂ ਮੈਂ ਉਹੀ ਗੱਲ ਕਹਿੰਦਾ ਵੀ ਗੱਲ ਕਮਜ਼ੋਰੀਆਂ ਆਪਣੀਆਂ ਫੜਨ ਦੀ ਲੋੜ ਹੈ ਵੀ ਕਿਉਂ ਦੂਰ ਹੋਣ ਦੇ ਕੀ ਕਾਰਨ
ਹੂੰ ਹੂੰ ਇਹ ਜਿਹੜੇ ਕੁਝ ਕੁ ਮੈਂ ਕਹਾਂਗਾ ਧਰਮ ਦੇ ਠੇਕੇਦਾਰ ਬਣੇ ਕੁਝ ਕੁ, ਚਾਹੇ ਫੇਸਬੁੱਕ ਜਿਹੜੇ ਵਿਦਵਾਨ ਸਮਝਦੇ ਆਪਣੇ ਆਪ ਨੂੰ।
ਜੀ। ਹਾਂ, ਕਿਉਂਕਿ ਜਿਹੜੀ ਜਿਹੜੀ ਕੱਟੜਤਾ ਜਿਹੜੀ ਹੈ ਨਾ, ਉਹ ਕਿਸੇ ਵੀ ਧਰਮ 'ਚ ਗਲਤ ਵਾ, ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਹੁਣ ਸਮੇਂ ਦੇ ਹਿਸਾਬ ਦੇ ਨਾਲ ਫਲੈਕਸੀਬਲ ਥੋੜ੍ਹਾ ਜਿਹਾ ਹੋਣਾ ਚਾਹੀਦਾ ਆ।
ਹੂੰ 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 ਹੂੰ
ਹਾਂ, ਇਹ ਵੀ ਨਹੀਂ ਹੈਗਾ ਵੀ ਜੇ ਉਹ ਜਿੱਥੇ ਤੱਕ ਉਹ ਆਪਣੇ ਸਿੱਖੀ ਨੂੰ ਢਾਹ ਲਾਉਣੇ ਵਾਲੀ ਗੱਲ ਹੋਏਗੀ ਉੱਥੇ ਰੋਕਣਾ ਵੀ ਬਣਦਾ ਹੈ ਜਥੇਦਾਰ ਸਾਹਿਬ ਨੂੰ, ਪਰ ਗੱਲ ਇਹ ਆ ਵੀ ਹੋਰ ਕੰਮ ਬਹੁਤ ਕਰਨ ਵਾਲੇ ਆ।
ਹੂੰ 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 ਉਧਰ ਧਿਆਨ ਦੇਣ ਦੀ ਜ਼ਰੂਰਤ ਹੈ।
ਦੱਸੋ ਹਾਂ, ਕਿਹੜੇ ਸ਼੍ਰੋਮਣੀ ਕਮੇਟੀ ਨੇ ਇੱਦਾਂ ਦੀ ਯੂਨੀਵਰਸਿਟੀ ਬਣਾਤੀ ਵੀ ਜਿਹਦੇ ਵਿੱਚ I P S P P S ਨਿਕਲੇ ਆ।
ਹੂੰ ਹੂੰ ਹੂੰ
ਜੇ ਅਸੀਂ ਕਈ ਵੇਲੇ ਆਪਾਂ ਬਹੁਤ ਨੈਸ਼ਨਲ ਲੈਵਲ 'ਤੇ ਗੱਲ ਕਰ ਲਾ ਆਪਾਂ ਨੇ, ਸਾਡੇ ਨਾਲ ਧੱਕਾ ਹੀ ਹੋਇਆ ਹਮੇਸ਼ਾ, ਇੱਦਾਂ ਹੀ ਹੋਇਆ, ਇੱਦਾਂ ਹੀ ਹੋਇਆ।
ਹੂੰ ਹੂੰ ਕਿਤੇ ਨਾ ਕਿਤੇ ਸਾਡੀਆਂ ਕਮਜ਼ੋਰੀਆਂ।
ਗੱਲ ਕੀ ਆ, ਕਮਜ਼ੋਰੀਆਂ ਜ਼ਰੂਰ ਨੇ।
ਹੂੰ ਹੂੰ
ਮੇਨ ਗੱਲ ਇਹ ਆ ਵੀ ਜੇ ਆਪਾਂ ਕਈ ਵਾਰ ਬਹੁਤ ਮੁੱਦੇ ਬਣ ਕੇ ਰਹਿ ਜਾਂਦੇ ਆ ਗੱਲਾਂ ਦੇ, ਹੈ ਨਾ।
ਹੂੰ
ਸੋ ਗੱਲ ਤਾਂ ਇਹ ਕੰਮ ਤਾਂ ਆਪਣੇ 'ਤੇ ਕਰਨ ਦੀ ਲੋੜ ਹੈ।
ਹੂੰ
ਜਿੰਨਾ ਸ਼੍ਰੋਮਣੀ ਕਮੇਟੀ ਦਾ ਬਜਟ ਹੈ ਪੰਜਾਬ ਗੌਰਮੈਂਟ ਤੋਂ ਵੱਧ ਵਾ ਉਹਨਾਂ ਦਾ, ਹੈ ਨਾ, ਪਰ ਗੱਲ ਹੈ ਉਹਨੂੰ ਸਹੀ ਢੰਗ ਨਾਲ ਵਰਤੋਂ ਕਰਨ ਦੇ ਲਈ।
ਹੂੰ ਹੂੰ
ਜੇ ਤੁਸੀਂ ਬਹੁਤ ਸਾਰੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਅੰਡਰ ਹੈਗੇ ਆ ਗੁਰਦੁਆਰਾ ਸਾਹਿਬ, ਆਪਾਂ ਉੱਥੇ ਜਾਂਦੇ ਵੀ ਹਾਂ, ਤੁਸੀਂ ਦੇਖਿਓ ਤਾਂ ਉੱਥੇ ਉਹ ਬਰਛਾ ਫੜ ਕੇ ਤੁਹਾਨੂੰ ਕਿੱਦਾਂ ਉਹ ਕਿਸੇ ਨੇ ਕੋਈ ਪਿਆਰ ਨਾਲ ਥੋੜ੍ਹੀ ਸਮਝਾਉਣਾ, ਹੈ ਨਾ।
ਜੀ, ਗੁਰਦੁਆਰੇ, ਹਾਂਜੀ। ਹੂੰ ਹਾਂ ਹਾਂ, ਔਰ ਉਹ ਜਿਹੜੇ ਗੁਰਦੁਆਰਾ ਕਮੇਟੀ ਦੇ ਅੰਦਰ ਗੁਰਦੁਆਰੇ ਆ, ਜਿਨ੍ਹਾਂ ਦਾ ਮੈਂ ਕਹਾਂਗਾ ਜੇ ਉੱਥੇ ਆਪਾਂ ਦੇਖੀਏ ਉੱਥੇ ਕੰਮ ਵੀ ਨਹੀਂ ਵਾਲਾ ਚੱਲਦਾ, ਉਹ ਸਿਰਫ ਗੋਲਕ ਦੇ ਅ, ਸੇਵਾ ਤੱਕ ਹੀ ਲਿਜਾਣ ਤੱਕ, ਹਨਾ?
ਨਹੀਂ, ਹਾਂਜੀ, ਜ਼ਿਆਦਾ ਉਹੀ ਗੱਲ ਆ ਜਾਂਦੀ ਹੈ ਨਾ, ਜਦੋਂ ਤੁਹਾਡੇ ਸ਼ਾਸਕ ਉੱਦਾਂ ਦੇ ਹੋਣ, ਜਦੋਂ ਵਿੱਚ ਇਨਵੋਲਵਮੈਂਟ ਸਿਆਸਤ ਦੀ ਵੀ ਹੋ ਜਾਵੇ ਥੋੜ੍ਹੀ ਬਹੁਤ, ਤੇ ਫਿਰ ਉਹ ਕਿਤੇ ਨਾ ਕਿਤੇ ਬੰਦਿਸ਼ਾਂ 'ਚ ਹੋ ਜਾਂਦੀ ਆ।
ਹੂੰ ਹੂੰ ਹੂੰ
ਪਰ ਜੇ ਧਾਰਮਿਕ ਹੈ ਤਾਂ ਉਹ ਸਿਆਸਤ ਨਾਲ ਨਹੀਂ ਉਹਨੂੰ ਅਟੈਚ ਹੋਣਾ ਚਾਹੀਦਾ, ਉਹ ਆਜ਼ਾਦ ਹੋਣੇ ਚਾਹੀਦੇ ਆ। ਸੋ ਗੱਲ
ਹੂੰ ਨਾਲੇ ਦੂਸਰੇ ਪਾਸੇ ਗੁਰਜੀਤ ਇਹ ਵੀ ਆ, ਜੇ ਹੁਣ ਸ਼ਹੀਦੀ ਦਿਹਾੜੇ ਜਾਂ ਗਾਂਹ ਪ੍ਰੋਗਰਾਮ ਆਉਣੇ ਆ, ਹਰੇਕ ਕਮਿਊਨਿਟੀ ਦੇ ਆਪੋ ਆਪਣੇ ਪ੍ਰੋਗਰਾਮ ਹੈ। ਜੇ ਅਸੀਂ ਕਹਿ ਦਈਏ ਅਸੀਂ ਕ੍ਰਿਸਮਸ ਨਹੀਂ ਮਨਾਉਣੀ, ਅਸੀਂ ਆਹ ਕਰਨਾ, ਨੋ, ਵਿਰੋਧ ਨਹੀਂ ਹੋਣਾ ਚਾਹੀਦਾ।
ਨਹੀਂ, ਵਿਰੋਧ ਨਹੀਂ ਹੋਣਾ ਚਾਹੀਦਾ ਕਿਸੇ ਨੂੰ। ਤੁਸੀਂ ਆਪ ਆਪਣੇ ਲਈ ਕੀ ਬੈਸਟ ਕਰ ਰਹੇ ਹੋ, ਤੁਸੀਂ ਆਪ ਜੋੜੋ।
ਹਾਂ ਹਾਂ ਹਾਂ
ਜਿਹੜੇ ਕੋਲ ਦਸ ਬੰਦੇ ਖੜੇ ਆ, ਤੁਸੀਂ ਦਸਾਂ ਨੂੰ ਐਂ ਤਾਂ ਧੱਕੇ ਨਾਲ ਤਾਂ ਕਿਤੇ ਖਿੱਚ ਕੇ ਨਹੀਂ ਲੈ ਕੇ ਜਾ ਸਕਦੇ, ਹਨਾ।
ਨਾ ਨਾ ਨਾ, ਡਾਂਗ ਫੇਰ ਕੇ ਥੋੜ੍ਹਾ ਲਿਆ ਸਕਦੇ ਤੁਸੀਂ।
ਹਾਂ, ਇਹ ਹੈਗਾ ਵੀ ਤੁਹਾਡੇ 'ਚ ਜੇ ਕੁਆਲਿਟੀ ਹੋਏਗੀ, ਦਸ ਦੇ ਦਸ ਆਉਣਗੇ, ਹਨਾ, ਮਿਠਾਸ ਹੋਏਗੀ।
ਹੂੰ ਹੂੰ ਤੁਹਾਡੀ ਜ਼ੁਬਾਨ 'ਚ ਮਿਠਾਸ ਹੋਊਗਾ ਤੇ ਅਗਲਾ ਆਪੇ
ਤੁਸੀਂ ਇਹ ਦੇਖੋ ਵੀ ਜਿੱਦਾਂ ਮੈਂ ਪਿੱਛੇ ਜਿਹੇ ਪੰਜਾਬ ਜਦੋਂ ਗਏ ਸੀ ਤਾਂ ਮੈਂ ਦੇਖਿਆ ਵੀ ਉੱਥੇ ਚੰਡੀਗੜ੍ਹ ਜਾਂਦਿਆਂ ਨੇ ਮੈਂ ਰਸਤੇ ਦੇਖਿਆ ਵੀ ਇੰਨਾ ਜ਼ਿਆਦਾ ਇਕੱਠ ਈਸਾਈ ਧਰਮ ਦਾ ਸੀਗਾ ਉਹਨਾਂ ਦਾ, ਤੇ ਉਹ ਦੇਖ ਲਓ ਭਾਜੀ, ਉਹ ਗੇਟ ਲਗਾ ਲੈਂਦੇ ਆ, ਲੋਕ ਖਾਣਾ ਵੀ ਘਰੋਂ ਲੈ ਕੇ ਜਾਂਦੇ ਆ।
ਹੂੰ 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 ਕਿਆ ਬਾਤ।
ਸਾਡੇ ਤਾਂ ਲੰਗਰ ਹੀ ਇੰਨੇ ਚੱਲਦੇ ਆ ਨਾ, ਹਨਾ, ਵੀ ਦੇਖ ਲਓ ਲੰਗਰ ਚੌਵੀ ਘੰਟੇ ਵੀ ਚੱਲਦੇ ਕੋਲ।
ਹਾਂ। ਹੂੰ ਹੂੰ ਹੂੰ
ਸਾਡੇ ਕੋਲ ਤਾਂ ਸਹੂਲਤਾਂ ਤਾਂ ਬਹੁਤ ਹੈ, ਪਰ ਉਹ ਦੇਖ ਲਓ ਉਹਨਾਂ ਨੇ ਇੱਕ ਖੁੱਲ੍ਹਾ ਜਿਹਾ ਪੰਡਾਲ ਲਾਇਆ, ਕੋਈ ਉੱਥੇ ਜਗ੍ਹਾ ਨਹੀਂ।
ਹੂੰ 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 ਹੂੰ
ਕਰਨ ਕੀ ਜਾਣਾ? ਗੱਲ ਤਾਂ ਸਿਰਫ ਰੱਬ ਦੀ ਹੋਣੀ ਹੈ ਨਾ, ਗੱਲ ਤਾਂ ਉਹਨਾਂ ਨਾਲ ਜੋੜਨ ਦੀ ਹੋਣੀ ਚਾਹੀਦੀ ਆ।
ਹੂੰ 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 ਹੂੰ
ਸੋ ਇਹ ਜਿਹਦੇ ਵਿੱਚ ਭਗਵੰਤ ਮਾਨ ਉਹਨਾਂ ਦਾ ਵੀ ਜਿਹੜੀ ਇਨਵੋਲਵਮੈਂਟ ਹੋਈ ਆ, ਉਹ ਇੱਕ ਦੂਜੇ ਨੂੰ ਇਹ ਵੀ ਨਹੀਂ ਹੋਣਾ ਚਾਹੀਦਾ।
ਹੂੰ ਹਾਂ,
ਪਰ ਗੱਲ ਇਹ ਆ ਵੀ
ਡਿਸਰਿਸਪੈਕਟ ਨਹੀਂ ਹੋਣੀ ਚਾਹੀਦੀ ਕਿ।
ਇੱਕ ਦੂਜੇ ਦੀ ਨਹੀਂ ਹੋਣੀ ਚਾਹੀਦੀ, ਉਸ ਗੱਲ ਦਾ ਲੌਜੀਕਲੀ ਜਵਾਬ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤੇ ਜਥੇਦਾਰ ਸਾਹਿਬ ਨੇ ਚਲੋ ਜਿਹੜੀ ਕੁਰਸੀ 'ਤੇ ਹੈ, ਚਾਹੇ ਸ਼੍ਰੋਮਣੀ ਕਮੇਟੀ ਪ੍ਰਧਾਨ ਕੋਈ ਹੋਵੇ, ਪਰ ਉਹਨਾਂ ਨੂੰ ਧਰਮ ਦੇ ਨਾਂ 'ਤੇ ਹੀ, ਧਾਰਮਿਕ ਤੌਰ 'ਤੇ ਹੀ ਸਾਰਾ ਕੁਛ ਉਹਨਾਂ ਨੂੰ ਲੋਕਾਂ ਨੂੰ ਲੋਕਾਂ ਦੇ ਵਿੱਚ ਡਰ ਨਹੀਂ ਪੈਦਾ ਕਰਨਾ ਚਾਹੀਦਾ ਉਸ ਚੀਜ਼ ਲਈ, ਕਿਉਂਕਿ ਮੰਨਣਾ ਔਖਾ ਹੋ ਜਾਏਗਾ, ਹੈ ਨਾ।
ਹੂੰ ਹੂੰ ਕਿਉਂਕਿ ਉਹ ਉੱਚ ਸੁਪਰੀਮੋ ਤੇ ਬੈਠੇ ਆ, ਹਨਾ। ਹਾਂ। ਹੂੰ ਹੂੰ ਜੀ। ਗੁਰਜੀਤ, ਅੱਜ ਵਾਸਤੇ ਇੰਨਾ ਹੀ, ਤੇ ਫਿਰ ਆਪਾਂ ਕਿਸੇ ਨਾ ਕਿਸੇ ਵਿਸ਼ੇ ਤੇ ਫਿਰ ਕਰਾਂਗੇ ਗੱਲਬਾਤ।
ਜੀ ਭਾਜੀ,
ਜਿੰਨੇ ਵੀ ਸਾਡੇ ਸਰੋਤੇ, ਸਾਡੇ ਦਰਸ਼ਕ ਆ, ਉਹਨਾਂ ਨੂੰ ਵੀ ਅਸੀਂ ਕਹਾਂਗੇ R P D twenty four ਆਪਣਾ YouTube channel ਹੈ, ਉਡੀਕ ਚੌਵੀ ਆਪਣਾ YouTube channel ਹੈ, ਇਹਨਾਂ ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ। Facebook page ਹੈ, ਉਹਨਾਂ ਨੂੰ ਤੁਸੀਂ ਲਾਈਕ ਕਰਨਾ ਤੇ ਹੇਠ ਲਿਖੇ ਨੰਬਰਾਂ ਤੇ ਤੁਹਾਡਾ ਵੀ ਕੋਈ ਬਿਜ਼ਨਸ ਆ, ਇਸ਼ਤਿਹਾਰ ਐਡ ਵਗੈਰਾ ਦਿਆ ਕਰੋ, ਕਿਉਂਕਿ ਸਾਨੂੰ ਵੀ ਐਡਾਂ ਦੀ ਜ਼ਰੂਰਤ ਆ। ਪੈਸੇ ਬਿਨਾਂ ਜਿਹੜੀ ਕੋਈ ਵੀ ਗੱਡੀ ਨਹੀਂ ਚੱਲਦੀ, ਕਿ ਨਹੀਂ ਗੁਰਜੀਤ?
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਭਾਜੀ, ਕਿਉਂਕਿ ਤਾਂ ਹੀ ਇਸ ਜ਼ਰੀਏ ਤਾਂ ਹੀ ਸਾਰਿਆਂ ਤੱਕ ਪਹੁੰਚਦੇ ਕਰਾਂਗੇ ਗੱਲ।
ਹੂੰ। ਜੀ, ਕਿਉਂਕਿ ਤਾਂ ਹੀ ਗਾਂਹ ਦੀ ਗਾਂਹ ਆਪਾਂ ਟੀਮਾਂ ਵੱਡੀਆਂ ਬਿਲਡ ਕਰ ਸਕਾਂਗੇ।
ਬਿਲਕੁਲ।
ਔਰ ਤੁਹਾਡੇ ਅੰਦਰ ਵੀ ਕੋਈ ਟੈਲੈਂਟ ਆ, ਤੁਸੀਂ ਇੱਥੇ ਹੋ ਕੈਨੇਡਾ ਕੰਟਰੀ ਦੇ ਵਿੱਚ ਟੋਰਾਂਟੋ, ਤਾਂ ਵੀ ਜੀ ਆਇਆਂ ਨੂੰ, ਜੇ ਬੈਕ ਹੋਮ ਤੇ ਪੰਜਾਬ ਦੇ ਵਿੱਚੋਂ ਤੇ ਤਾਂ ਵੀ ਤੁਸੀਂ ਸਾਡੇ ਪੰਜਾਬ ਵਾਲੇ ਨੰਬਰ ਤੇ ਅਠਾਨਵੇਂ ਪੰਜ ਸੌ ਪੰਜਾਹ ਦਸ ਅੱਠ ਸਤਾਈ ਤੇ ਟੋਰਾਂਟੋ ਵਾਲਾ ਨੰਬਰ ਚਾਰ ਸੌ ਸੋਲਾਂ ਤਿੰਨ ਸੌ ਤਿੰਨ ਚੁਤਾਲੀ ਚੁਤਾਲੀ ਤੇ ਸੰਪਰਕ ਕਰ ਲੈਣਾ। ਇੱਥੇ ਸਾਨੂੰ ਦੋਨਾਂ ਭਰਾਵਾਂ ਨੂੰ ਦਿਓ ਇਜਾਜ਼ਤ, ਫਿਰ ਕਿਸੇ ਨਾ ਕਿਸੇ ਵਿਸ਼ੇ ਤੇ ਤੁਹਾਡੇ ਰੂਬਰੂ ਹੋਵਾਂਗੇ। Thank you Gurjeet.
ਧੰਨਵਾਦ ਜੀ, ਧੰਨਵਾਦ।
Thank you.